ਮਿਸਤਰੀ ਜੀ, ਕਿਹਦਾ ਤਿਆਰ ਕੀਤਾ ਜੀ ਇਹ?
ਇਹ ਜੀ ਹਾਕਮ ਸਿੰਘ ਦਾ।
ਹਾਕਮ ਸਿੰਘ ਦਾ ਜੀ?
ਹਾਂਜੀ, ਪਿੰਡ ਹੀਰੋ ਖੁਰਦ।
ਅੱਛਾ ਜੀ।
ਤੇ ਉਹਦਾ ਹਾਕਮ ਸਿੰਘ ਦਾ ਜੰਗਲਾ ਤਿਆਰ ਕੀਤਾ ਜੀ।
ਅੱਛਾ ਜੀ, ਬਹੁਤ ਵਧੀਆ।
ਉਹਨਾਂ ਨੇ ਇਹ, ਹਾਂਜੀ।
ਤੇ ਦੇਖੋ ਵੀਰੋ, ਬਹੁਤ ਵਧੀਆ ਡਿਜ਼ਾਈਨ ਆ ਜੀ।
ਹਾਂ,
ਹਾਂਜੀ ਹਾਂਜੀ ਹਾਂਜੀ, ਬੋਲੋ ਜੀ।
ਆਹ ਸਾਰਾ ਹੱਥੀਂ ਮੋੜਿਆ ਜੀ, ਆਹ ਜਿਹੜਾ ਪੱਤੀਆਂ ਨੇ।
ਅੱਛਾ ਜੀ।
ਇਹ ਆਪਣੇ ਹੱਥੀਂ ਮੋੜ ਕੇ ਸਾਰੀ ਚੀਜ਼।
ਆ ਜਿਹੜਾ ਡਿਜ਼ਾਈਨ ਜਿਹਾ ਪਾਇਆ ਹੋਇਆ ਜੀ?
ਹਾਂਜੀ ਹਾਂਜੀ।
ਅੱਛਾ ਅੱਛਾ ਜੀ। ਆਹ ਗਾਹਾਂ ਜੀ, ਇਹ ਵੀ ਤੁਸੀਂ ਨਾ ਮੋੜਿਆ ਜੀ?
ਹਾਂਜੀ, ਜਿਹੜੀ ਉਹਨਾਂ ਨੇ ਚੀਜ਼ ਮੰਗੀ ਸੀ, ਉਹਨਾਂ ਨੇ ਫੋਟੋ ਦਿੱਤੀ ਤੇ ਇਹ ਚੀਜ਼ ਬਣਾ ਕੇ ਦਿੱਤੀ ਹੈ।
ਅੱਛਾ ਅੱਛਾ ਜੀ, ਬਹੁਤ ਹੀ ਵਧੀਆ ਵੀਰੋ ਡਿਜ਼ਾਈਨ ਹੈ। ਦੇਖੋ, ਇਹ ਹੱਥੀਂ ਮੋੜਿਆ ਹੈ ਸਾਰਾ ਵੀਰੇ, ਸਭ ਮਿਸਤਰੀ ਬਣਦਾ। ਬਹੁਤ ਹੀ ਕਿਸੇ ਨੇ ਬਣਾਉਣਾ ਹੋਵੇ ਵੀਰੇ, ਬਹੁਤ ਹੀ ਵਧੀਆ ਕੰਮ ਕਰਦੇ ਨੇ। ਸਫਾਈ ਦਾ ਕੰਮ ਆ ਜੀ, ਦੇਖੋ ਬਹੁਤ ਹੀ ਵਧੀਆ। ਤੇ ਬਾਕੀ ਜੋ ਵੀ ਉਹਨਾਂ ਨੇ ਫੋਟੋ ਦਿੱਤੀ ਸੀ, ਸਿਰਫ ਫੋਟੋ ਮੁਤਾਬਕ ਬਣੇਗਾ ਜੀ ਪੂਰਾ। ਗਲਾਈ ਵਧੀਆ, ਬਹੁਤ ਹੀ ਵਧੀਆ। ਬਾਕੀ ਜੇ ਕਿਸੇ ਨੇ ਬਣਾਉਣਾ ਤਾਂ ਬਾਈ ਦਾ ਨੰਬਰ ਦੱਸ ਦਿਓ ਜੀ।
ਪਚਾਨਵੇਂ ਜ਼ੀਰੋ ਦਸ ਸਤਾਹਠ ਤਿੰਨ ਛਿਆਨਵੇਂ।
ਠੀਕ ਹੈ ਜੀ, ਧੰਨਵਾਦ ਜੀ।